ਸਤਿ ਸ੍ਰੀ ਅਕਾਲ ਜੀ। ਇਸ ਵਕਤ ਅਸੀਂ ਜ਼ੀਰਾ ਸ਼ਰਾਬ ਫੈਕਟਰੀ ਦੇ ਪਿ- ਅ, ਅੱਗੇ ਖੜੇ ਆ, ਜਿਹੜਾ ਕਿ ਧਰਨਾ ਚੱਲਦੇ ਨੂੰ ਦੋ ਸਾਲ ਤੇ ਅੱਠ ਮਹੀਨੇ ਹੋਣ ਵਾਲੇ ਆ। ਤਾਂ ਮੇਰੇ ਪਿੱਛੇ ਜ਼ੀਰਾ ਸ਼ਰਾਬ ਫੈਕਟਰੀ ਦੇਖ ਸਕਦੇ ਹੋ ਤੁਸੀਂ। ਇਹ ਗੱਲ ਇਹ ਆ, ਮਸਲਾ ਇਹ ਆ ਕਿ ਅੱਗੇ ਵੀ ਇਹਨਾਂ ਦਾ ਸਮਾਨ ਅਸੀਂ ਇੱਥੇ ਰੋਕਿਆ ਸੀਗਾ, ਵੀ ਅਸੀਂ ਇਹ ਕਹਿ ਰਹੇ ਸੀਗੇ ਵੀ ਜੋ ਵੀ ਸਮਾਨ ਕੱਢਣਾ ਤੇ ਸਾਨੂੰ ਘੱਟੋ ਘੱਟ ਧਰਨੇ ਵਾਲਿਆਂ ਨੂੰ ਪਤਾ ਹੋਵੇ, ਪ੍ਰਸ਼ਾਸਨ ਦੀ ਦੇਖ ਰੇਖ ਵਿੱਚ ਹੋਵੇ, ਪ੍ਰਸ਼ਾਸਨ ਨੂੰ ਪਤਾ ਹੋਵੇ। ਪਰ ਫੈਕਟਰੀ ਵਾਲੇ ਧੜਾ ਧੜ ਧੜਾ ਧੜ ਸਮਾਨ ਕੱਢ ਰਹੇ ਆ, ਨਾ ਕਿਸੇ ਪ੍ਰਸ਼ਾਸਨ ਨੂੰ ਪਤਾ, ਨਾ ਕੋਈ ਐਸਡੀਐਮ ਨੂੰ ਪਤਾ, ਨਾ ਤਹਿਸੀਲਦਾਰ ਨੂੰ ਪਤਾ, ਨਾ ਹੀ ਹੋਰ ਕਿਸੇ ਪ- ਪੁਲਿਸ ਪ੍ਰਸ਼ਾਸਨ ਨੂੰ ਪਤਾ। ਤੇ ਪੁਲਿਸ ਪ੍ਰਸ਼ਾਸਨ, ਡੀਐਸਪੀ ਸਾਹਿਬ ਕਹਿ ਰਹੇ ਸੀ ਵੀ ਅਸੀਂ ਸਮਾਨ ਕਢਾਵਾਂਗੇ, ਐਸਐਚਓ ਸਾਹਿਬ ਕਹਿ ਰਹੇ ਸੀਗੇ, ਐਸਐਚਓ ਸਾਹਿਬ ਸਮਾਨ ਕਢਵਾ ਕੇ ਗਏ ਆ ਪਿਛਲੀ ਵਾਰੀ। ਤੇ ਹੁਣ ਅੰਦਰ ਗੱਡੀਆਂ ਵੜੀਆਂ, ਹੁਣ ਅੰਦਰ ਹੈਡਰਾ ਵੜਿਆ, ਸਮਾਨ ਪੱਟ ਰਹੇ ਆ, ਇਹ ਡਿਸਮੈਂਟਲ ਕਰ ਰਹੇ ਆ ਫੈਕਟਰੀ। ਜੇ ਕੱਲ ਨੂੰ ਕੋਈ ਸਬੂਤ ਮਟਾਉਂਦਾ, ਫੈਕਟਰੀ ਵਾਲੇ ਸਬੂਤ ਮਟਾਉਂਦੇ ਤੇ ਜਵਾਬਦੇਹੀ ਦੱਸੋ ਵੀ ਡੀਐਸਪੀ ਸਾਹਿਬ ਦੀ ਹੋਊਗੀ ਜਾਂ ਐਸਐਚਓ ਸਾਹਿਬ ਦੀ ਹੋਊਗੀ ਜਾਂ ਐਸਡੀਐਮ ਜੀਰਾ ਦੀ ਹੋਊਗੀ ਜਾਂ ਡੀਸੀ ਫਿਰੋਜ਼ਪੁਰ ਦੀ ਹੋਊਗੀ? ਜੇ ਜ਼ੀਰਾ ਸ਼ਰਾਬ ਫੈਕਟਰੀ ਵਾਲੇ ਕੱਲ ਨੂੰ ਸਬੂਤ ਮਟਾਉਂਦੇ ਆ ਤੇ ਉਹ ਜਵਾਬਦੇਹੀ ਦੱਸ ਦੇਣ ਸਾਨੂੰ ਕਿਹਦੀ ਹੋਊਗੀ, ਪ੍ਰਸ਼ਾਸਨ ਸਾਨੂੰ ਦੱਸੇ। ਅਸੀਂ ਪਿਛਲੇ ਦੋ ਸਾਲ ਅੱਠ ਮਹੀਨਿਆਂ ਤੋਂ ਬੈਠੇ ਆ ਇੱਥੇ, ਬਜ਼ੁਰਗ ਬੈਠੇ ਆ, ਇਹ ਪਾਗਲ ਤਾਂ ਨਹੀਂ ਹੈਗੇਗੇ। ਘੱਟੋ ਘੱਟ ਸਾਨੂੰ ਇੱਥੇ ਦੱਸਿਆ ਤਾਂ ਜਾਵੇ ਧਰਨੇ ਵਾਲਿਆਂ ਨੂੰ ਵੀ ਅਸੀਂ ਸਮਾਨ ਅੰਦਰ ਕੱਢ ਰਹੇ ਆ ਜਾਂ ਅਸੀਂ ਸਮਾਨ ਪੱਟ ਰਹੇ ਆ ਜਾਂ ਅੰਦਰ ਅਸੀਂ ਗੱਡੀ ਵਾੜਨੀ ਆ ਜਾਂ ਅਸੀਂ ਅੰਦਰ ਹੈਡਰਾ ਵਾੜਨਾ। ਦੱਸੋ, ਜੇ ਕੱਲ ਨੂੰ ਕੋਈ ਇਹ ਜ਼ੀਰਾ ਸ਼ਰਾਬ ਫੈਕਟਰੀ ਵਾਲੇ ਸਬੂਤ ਮਟਾਏ ਤੇ ਪ੍ਰਸ਼ਾਸਨ ਸਾਨੂੰ ਦੱਸੇ, ਡੀਸੀ ਫਿਰੋਜ਼ਪੁਰ ਸਾਨੂੰ ਦੱਸੇ, ਐਸਐਸਪੀ ਫਿਰੋਜ਼ਪੁਰ ਸਾਨੂੰ ਦੱਸੇ ਦੱਸੇ ਇਸ ਵਿੱਚ ਜਵਾਬਦੇਹੀ ਕਿਹਦੀ ਹੋਊਗੀ? ਤਹਿਸੀਲਦਾਰ ਸਾਹਿਬ ਸਾਨੂੰ ਦੱਸਣ, ਐਸਡੀਐਮ ਸਾਹਿਬ ਸਾਨੂੰ ਦੱਸਣ, ਸਿਵਲ ਪ੍ਰਸ਼ਾਸਨ ਸਾਨੂੰ ਦੱਸੇ, ਜਵਾਬਦੇਹੀ ਤੁਹਾਡੀ ਹੋਊਗੀ ਜੇ ਇਹਨਾਂ ਨੇ ਸਬੂਤ ਮਟਾਏ। ਅਸੀਂ ਵਾਰ-ਵਾਰ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਕਰਕੇ ਥੱਕ ਗਏ ਆ ਵੀ ਅੰਦਰੋਂ ਫੈਕਟਰੀ ਵਿੱਚੋਂ ਸਮਾਨ ਖੋਲ ਰਹੇ ਆ, ਸਮਾਨ ਕੱਢ ਰਹੇ ਆ, ਫੈਕਟਰੀ ਡਿਸਮੈਂਟਲ ਕਰ ਰਹੇ, ਜਿਹੜਾ ਮਤਲਬ ਇੱਥੇ ਪੋਲਿਊਟਡ ਕੀਤਾ ਇਹਨਾਂ ਨੇ। ਕਿਉਂਕਿ ਇਹ ਫੈਸਲਾ ਕੋਰਟ ਦਾ ਆਉਣ ਵਾਲਾ, ਇਹ ਸਮਾਨ ਪੱਟ ਕੇ ਤਾਰ ਲੈ ਕੇ ਜਾ ਰਹੇ ਆ ਕਿ ਕੱਲ ਨੂੰ ਕੋਈ ਗੱਲਬਾਤ ਹੋਈ ਤੇ ਸਾਡਾ ਇੱਥੇ ਸਮਾਨ ਸਾਰਾ ਗਲੂਗਾ। ਜੇ ਕੋਰਟ ਦਾ ਫੈਸਲਾ ਫੈਕਟਰੀ ਦੇ ਖਿਲਾਫ ਆਉਂਦਾ ਤੇ ਸਾਰਾ ਸਮਾਨ ਇਹਨਾਂ ਦਾ ਗਲੂਗਾ, ਤਾਂ ਕਰਕੇ ਸਮਾਨ ਸਾਰਾ ਪੱਟ ਕੇ ਲੈ ਕੇ ਜਾ ਰਹੇ ਆ। ਤੇ ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਜਾਂ ਤਾਂ ਸਾਨੂੰ ਲਿਖ ਕੇ ਦਿਓ ਵੀ ਤੁਸੀਂ ਕੀ ਕੀ ਪੱਟਿਆ, ਕਹਿੰਦੇ ਅਸੀਂ ਲਿਖ ਕੇ ਦੇਣਾ ਨਹੀਂ। ਫੇਰ ਇਹ ਪ੍ਰਸ਼ਾਸਨ ਕਹਿੰਦਾ ਵੀ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਤਾਂ ਸਮਾਨ ਕਢਾਵਾਂਗੇ। ਡੀਐਸਪੀ ਜੀਰਾ ਜੀ ਕਹਿੰਦੇ ਅਸੀਂ ਸਮਾਨ ਕਢਾਵਾਂਗੇ। ਡੀਐਸਪੀ ਸਾਹਿਬ, ਤੁਹਾਨੂੰ ਪੁੱਛਣਾ ਚਾਹੁੰਦੇ ਆ ਵੀ ਇੱਕ ਫੈਕਟਰੀ ਦਾ ਮਸਲਾ ਚੱਲ ਰਿਹਾ ਪਿਛਲੇ ਪ- ਪੌਣੇ ਤਿੰਨ ਸਾਲ ਤੋਂ, ਪੌਣੇ ਤਿੰਨ ਸਾਲ ਤੋਂ, ਜਿਹੜਾ ਕਿ ਇਹ ਕੋਰਟ ਦੇ ਵਿੱਚ ਮਸਲਾ ਹਾਈ ਕੋਰਟ ਦੇ ਵਿੱਚ ਮਸਲਾ, ਐਨਜੀਟੀ ਦੇ ਵਿੱਚ ਮਸਲਾ, ਮੁੱਖ ਮੰਤਰੀ ਸਾਹਿਬ ਨੇ ਇਹ ਬੰਦ ਕੀਤੀ ਹੋਈ ਆ। ਤੇ ਇਹ ਕਿਹੜੇ ਆਧਾਰ ਤੇ ਵਿੱਚੋਂ ਸਮਾਨ ਕੱਢ ਰਹੇ ਆ? ਇਹ ਇਹਨਾਂ ਦਾ ਕੋਈ ਘਰ ਨਹੀਂਗਾ, ਇਹ ਘਰ ਵਿੱਚੋਂ ਨਹੀਂ ਫੈਕਟਰੀ ਆ, ਕਮਰਸ਼ੀਅਲ ਫੈਕਟਰੀ ਆ। ਇਹਦੇ ਵਿੱਚੋਂ ਇਹਨਾਂ ਨੇ ਕਮਾਈ ਕੀਤੀ ਆ, ਕਮਾਈ ਕਰਕੇ ਸਾਡੇ ਪਿੰਡਾਂ ਦੇ ਵਿੱਚ ਘਾਣ ਕੀਤਾ, ਸਾਡੇ ਪਿੰਡਾਂ ਦੇ ਵਿੱਚ ਇਹ ਜਿਹੜਾ ਕਿ ਪਾਣੀ ਪਾਇਆ ਧਰਤੀ ਦੇ ਵਿੱਚ, ਜਿਹਦੇ ਵਿੱਚੋਂ ਉਨੱਤੀ ਸੈਂਪਲ ਫੇਲ ਹੋਏ ਆ, ਜਿਹਦੇ ਵਿੱਚ ਸਿਲਵਰ ਪੋਟਾਸ਼ੀਅਮ ਸਾਈਨਾਈਡ ਆਇਆ, ਜਿਹਦੇ ਵਿੱਚ ਆਰਸਨਿਕ ਆਇਆ, ਜਿਹਦੇ ਵਿੱਚ ਲੈਡ ਆਈ ਆ, ਜਿਹਦੇ ਵਿੱਚ ਹੈਵੀ ਮੈਟਲ ਆਏ ਆ। ਸਾਡਾ ਪਾਣੀ ਇਹਨੇ ਤਬਾਹ ਕੀਤਾ ਤੇ ਸਾਡੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ, ਸਾਡੇ ਪਿੰਡਾਂ ਦੇ ਵਿੱਚ ਕਤਲ ਹੋਏ ਆ, ਜਿਹੜੇ ਕਿ ਸ਼ਰਾਬ ਫੈਕਟਰੀ ਨੇ ਸਾਡਾ ਪਾਣੀ ਪ੍ਰਦੂਸ਼ਿਤ ਕਰਕੇ ਕੀਤੇ ਆ, ਸਾਡੀ ਹਵਾ ਪ੍ਰਦੂਸ਼ਿਤ ਕਰਕੇ ਕੀਤੇ ਆ। ਤੇ ਕੋਈ ਘਰ ਦਾ ਸਮਾਨ ਨਹੀਂ ਕੱਢ ਰਹੇਗੇ, ਇਹ ਕਮਰਸ਼ੀਅਲ ਫੈਕਟਰੀ ਆ, ਇਹਨਾਂ ਨੇ ਇੱਥੋਂ ਕਮਾਈ ਕੀਤੀ ਆ, ਤਾਂ ਕਰਕੇ ਸਮਾਨ ਕੱਢ ਰਹੇ ਆ। ਤੇ ਹੁਣ ਸਾਨੂੰ ਡੀਐਸਪੀ ਸਾਹਿਬ ਦੱਸਣ ਵੀ ਅੰਦਰੋਂ ਕੀ ਸਮਾਨ ਕੱਢ ਰਹੇ ਆ। ਜੇ ਕੋਈ ਅੰਦਰੋਂ ਇਹਨਾਂ ਨੇ ਸਬੂਤ ਮਟਾਏ ਤਾਂ ਡੀਐਸਪੀ ਸਾਹਿਬ ਆ ਜ਼ਿੰਮੇਵਾਰੀ ਤੁਹਾਡੀ ਹੋਊਗੀ, ਜ਼ਿੰਮੇਵਾਰੀ ਤੁਹਾਡੀ ਹੋਊਗੀ ਜੀ। ਤੁਸੀਂ ਕਾਨੂੰਨ ਦੇ ਰਖਵਾਲੇ ਹੋ, ਅਸੀਂ ਮਾਨਯੋਗ ਕਾਨੂੰਨ ਨੂੰ ਮੰਨਦੇ ਆ, ਅਸੀਂ ਆਪਣੇ ਸੰਵਿਧਾਨ ਨੂੰ ਮੰਨਦੇ ਆ, ਤਾਂ ਹੀ ਅਸੀਂ ਕੋਰਟ ਦੇ ਵਿੱਚ ਆ। ਅਸੀਂ ਕੋਈ ਇੱਥੇ ਹੁੱਲੜਬਾਜ਼ ਨਹੀਂ ਬੈਠੇਗੇ, ਇੱਥੇ ਅਸੀਂ ਭਕਾਈ ਨਹੀਂ ਕਰ ਰਹੇ ਪੌਣੇ ਤਿੰਨਾਂ ਸਾਲਾਂ ਤੋਂ। ਅਸੀਂ ਆਹ ਫੈਕਟਰੀ ਨੂੰ ਪਟਾਉਣ ਵਾਸਤੇ, ਆ ਸਾਡੇ ਪਿੰਡਾਂ ਦੇ ਵਿੱਚੋਂ ਕੋਹੜ ਕੱਢਣ ਵਾਸਤੇ ਬੈਠੇ ਆ। ਵੀਰੋ, ਆ ਸਾਰੀ ਜ਼ੀਰਾ ਸ਼ਰਾਬ ਫੈਕਟਰੀ ਆ। ਇਹ ਜ਼ੀਰਾ ਸ਼ਰਾਬ ਫੈਕਟਰੀ ਵਾਲੇ ਸਮਾਨ ਕੱਢ ਰਹੇ ਆ, ਸਬੂਤ ਮਿਟਾ ਰਹੇ ਆ। ਅਸੀਂ ਤਾਂ ਕਹਾਂਗੇ ਸਬੂਤ ਮਿਟਾ ਰਹੇ ਆ, ਸਬੂਤ ਮਿਟਾ ਰਹੇ ਆ ਤੇ ਜ਼ਿੰਮੇਵਾਰੀ ਇਹ ਜ਼ੀਰਾ ਪ੍ਰਸ਼ਾਸਨ ਦੀ ਹੋਊਗੀ, ਡੀਐਸਪੀ ਦੀ ਹੋਊਗੀ, ਐਸਡੀਐਮ ਦੀ ਹੋਊਗੀ। ਸਾਨੂੰ ਕੋਈ ਪਰਚਿਆਂ ਦਾ ਡਰ ਨਹੀਂ ਹੈਗਾ। ਜੇ ਅੱਗੇ ਸੱਤ ਸੱਤ ਪਰਚੇ ਸੀਗੇ ਤੇ ਇੱਕ ਅੱਧਾ ਹੋਰ ਪੈ ਜਾਊਗਾ, ਸਾਨੂੰ ਕੋਈ ਪਰਵਾਹ ਨਹੀਂ ਹੈਗੀਗੀ। ਪਰ ਅਸੀਂ ਇੱਥੇ ਕੋਈ ਇਹੋ ਜਿਹਾ ਕੰਮ ਨਹੀਂ ਹੋਣ ਦੇਣਾਗਾ। ਸਾਡੀਆਂ ਸਿਹਤਾਂ ਦੇ ਨਾਲ ਖਿਲਵਾੜ ਕੀਤਾ ਇਹ ਫੈਕਟਰੀ ਨੇ, ਇਹ ਸਬੂਤ ਮਿਟਾਏ ਆ। ਤੇ ਵੀਰੋ, ਜੇ ਕੋਈ ਇੱਥੇ ਗੱਲ ਉੱਨੀ ਇੱਕੀ ਹੁੰਦੀ ਹੈ ਤੇ ਸਾਰੇ ਪੰਜਾਬ ਨੂੰ ਬੇਨਤੀ ਕਰਦੇ ਆ ਵੀਰੋ, ਅਸੀਂ ਪੰਜਾਬ ਦੇ ਪਾਣੀਆਂ ਦੀ ਜੰਗ ਲੜ ਰਹੇ ਆ, ਸਾਡਾ ਸਾਥ ਦਿਓ। ਤੇ ਆ ਮੈਂ ਤੁਹਾਨੂੰ ਦਿਖਾਉਣਾ ਸੀਗਾ ਇਹ ਕਰਤੂਤਾਂ ਕਰ ਰਹੇ। ਤੇ ਆ ਅਸੀਂ ਪਿਛਲੇ ਪੌਣੇ ਤਿੰਨਾਂ ਸਾਲਾਂ ਤੋਂ ਆ ਸਾਡੇ ਧਰਨਾ ਹਲੇ ਵੀ ਚੱਲ ਰਿਹਾ ਆ, ਹਲੇ ਵੀ ਲੋਕ ਇੱਥੇ ਬੈਠੇ ਹੋਏ ਨੇਗੇ। ਅਸੀਂ ਇਹਨਾਂ ਨੂੰ ਵਾਰ-ਵਾਰ ਬੇਨਤੀ ਕਰਦੇ ਹਾਂ, ਵਾਰ-ਵਾਰ ਕਿਹਾ ਅਸੀਂ, ਇੱਥੋਂ ਤੱਕ ਵੀ ਡੀਸੀ ਫਿਰੋਜ਼ਪੁਰ ਤੱਕ ਵੀ ਗੱਲ ਪਹੁੰਚਾਈ, ਜਾ ਕੇ ਅਸੀਂ ਚੀਫ ਸੈਕਟਰੀ ਤੱਕ ਵੀ ਗੱਲ ਪਹੁੰਚਾਈ ਆ, ਚੰਡੀਗੜ੍ਹ ਤੱਕ ਵੀ ਗੱਲ ਪਹੁੰਚਾਈ ਆ ਮੈਂ। ਤੇ ਜੀਰਾ ਪ੍ਰਸ਼ਾਸਨ ਧੜਾ ਧੜ ਇਹਨਾਂ ਦਾ ਸਾਥ ਦੇ ਰਿਹਾ, ਪਤਾ ਨਹੀਂ ਉਹਨਾਂ ਨੂੰ ਕੀ ਕਾਰਨ ਇਹਨਾਂ ਦੀ, ਕਾਹਦੇ ਵਾਸਤੇ ਤੁਸੀਂ ਸਾਥ ਦੇ ਰਹੇ ਹੋ ਸ਼ਰਾਬ ਫੈਕਟਰੀ ਵਾਲਿਆਂ ਦਾ? ਕਿ ਜੇ ਕੋਈ ਕੱਲ ਨੂੰ ਉੱਨੀ ਇੱਕੀ ਹੋਈ ਤੇ ਜ਼ਿੰਮੇਵਾਰੀ ਜੀਰਾ ਪ੍ਰਸ਼ਾਸਨ ਦੀ ਹੋਊਗੀ। ਅਸੀਂ ਇਹੀ ਬੇਨਤੀ ਕਰਦੇ ਹਾਂ, ਮੁੱਖ ਮੰਤਰੀ ਸਾਹਿਬ, ਆਪਦੇ ਆ ਜੀਰੇ ਵਾਲੇ ਪ੍ਰਸ਼ਾਸਨ ਨੂੰ ਇਹਨੂੰ ਸਮਝਾ ਲਓ, ਜੇ ਕੋਈ ਗੱਲਬਾਤ ਹੋਈ ਤਾਂ ਤੁਹਾਡੀ ਜ਼ਿੰਮੇਵਾਰੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।